ਪੋਕਲੈਨਾਂ ਆ ਗਈਆਂ ਨੇ, ਜੇਸੀਬੀ ਆ ਗਈਆਂ ਨੇ, ਠੀਕ ਹੈ, ਤੇ ਆ ਬਾਕੀ ਮਿੱਟੀ ਦੇ ਗੱਟੇ ਗੁੱਟੇ ਦੀ ਤਿਆਰੀਆਂ ਜਿਹੜੀਆਂ ਜੇ ਸਾਡੇ ਲੀਡਰਾਂ ਨੇ ਕਿਹਾ ਸੀ ਐਵੇਂ ਐਵੇਂ ਕਰਨੀ, ਉਹ ਕਰੇ ਹੋਏ ਆ। ਅਰਦਾਸਾਂ ਕਰਕੇ ਨਿਕਲੇ ਹੋਏ ਆ। ਬਾਬਾ ਜੀ, ਸਾਰੀ ਉਮਰ ਹੋ ਗਈ ਘੁੱਟਦਿਆਂ ਨੂੰ, ਸੱਤਰ ਸਾਲ ਹੋ ਗਏ ਤੁਹਾਨੂੰ ਸਾਡੇ ਹੱਕ ਮਾਰਦਿਆਂ ਨੂੰ। ਅਸੀਂ ਨਹੀਂ ਤੁਹਾਡੀ ਵੋ- ਵੋਟਾਂ ਪਿੱਛੇ ਤੁਹਾਡੇ ਯੂਜ਼ ਨਹੀਂ ਹੋਣਾ ਹੁਣ ਅਸੀਂ, ਹੈ ਨਾ। ਢਾਈ ਸਾਲ ਹੋ ਗਏ ਸਾਨੂੰ ਵੀ ਅਸੀਂ ਕੋਈ ਲੜਾਈ ਉਹ ਤਿੰਨ ਦਿਨਾਂ 'ਚ ਥੋੜੀ ਵਿੱਢਦੀ ਸੀਗੀ, ਤਿੰਨ ਸਾਲ ਲੱਗੇ ਸਾਨੂੰ। ਢਾਈ ਸਾਲ ਹੋ ਗਏ ਤੁਹਾਡੇ ਕਦੇ ਐਮਐਲਏ ਕੋਲ ਜਾਂਦੇ ਆ, ਕਦੇ ਐਮਪੀ ਕੋਲ ਜਾਂਦੇ ਆ, ਕਦੇ ਡੀਸੀ ਕੋਲ ਜਾਂਦੇ ਆ ਵਿਗਿਆਪਨ ਲੈ ਕੇ ਵੀ ਸਾਡੇ ਮਸਲਿਆਂ ਦਾ ਹੱਲ ਕਰ ਦਿਓ, ਸਾਡੇ ਲਖੀਮਪੁਰ ਦਾ ਇਨਸਾਫ ਦੇ ਦਿਓ, ਸਾਨੂੰ ਐਮਐਸਪੀ ਦੇ ਦਿਓ। ਉਦੋਂ ਨਹੀਂ ਤੁਹਾਡੇ ਤੁਹਾਡੇ ਤੋਂ ਕਮੇਟੀਆਂ ਬਣੀ। ਖੱਟਰ ਨੂੰ ਕਹਿਣਾ ਚਾਹੁੰਦੇ, ਤੇਰੀ ਛਾਤੀ ਤੇ ਚੜ੍ਹ ਕੇ ਜਾਵਾਂ ਕੱਲ੍ਹ ਨੂੰ, ਜੇ ਨਾ ਅੱਜ ਸਾਡੇ ਲੀਡਰਾਂ ਨੇ ਕਹਿਤਾ ਨਾ ਵੀ ਅੱਗੇ ਨੂੰ ਵਧਣਾ ਹੈ।
ਜਿਹੜੇ ਬੈਰੀ ਬੂਰੀ ਗੇਟ ਹੈ, ਸਭ ਤੁਹਾਨੂੰ ਸਵੇਰੇ ਘੱਗਰ 'ਚ ਮਿਲਣੇ ਆ। ਸਵੇਰੇ ਦਿੱਲੀ ਕੂਚ ਹੋ ਜਾਣੀ।
ਉਧਰੋਂ ਵੀ ਫੁੱਲ ਹੈ।
ਫੁੱਲ ਸਾਡੀ ਫੁੱਲ ਹੈ ਵੀਰ, ਹੁਣ ਨਹੀਂ ਛੱਡਣਾ ਕਿਸੇ ਨੂੰ ਵੀ।
ਦੋ, ਇੱਕ ਜੇਸੀਬੀ, ਦੋ ਪੋਪਲੈਨ। ਇਹ ਵੀ ਤਾਂ ਹੋਰ ਆ ਰਹੀਆਂ। ਇਹ ਵੀ ਤਾਂ ਦੇਖਿਆ ਗਿਆ ਟ੍ਰੇਲਰ ਆ, ਫਿਲਮ ਤੋਂ ਬਾਕੀ ਆ। ਸਾਰੀ ਰਾਤ ਤਿਆਰੀਆਂ ਚੱਲਣਗੀਆਂ, ਸਾਰੀ ਰਾਤ ਕੋਈ ਨਹੀਂ ਸੌਂਦਾ ਅੱਜ, ਕਿਉਂਕਿ ਕੱਲ ਨੂੰ ਦਿੱਲੀ ਜਾਣਾ।
ਆ ਚੜਿਆ ਹੋਇਆ?
ਹਾਂ, ਚਾਅ ਜਿੱਦਾਂ ਵਿਆਹ ਦਾ ਚਾਅ ਹੁੰਦਾ, ਉਦਾਂ ਇਹਦਾ ਵੀ ਚਾਅ ਹੈ ਆਪਾਂ ਨੂੰ ਬੈਰੀਕੇਡ। ਪਰ ਇੱਥੇ ਨਹੀਂ ਦਬਦੇ ਜੱਟ, ਗੋਲੇ ਸਿੱਟੀ ਜਾਣ ਦੇ, ਕੋਈ ਚੱਕਰ ਨਹੀਂ।
ਬਾਈ, ਮੈਨੂੰ ਲੱਗਦਾ ਤੁਹਾਡਾ ਇਹ ਤੀਜਾ ਚੌਥਾ ਗੇੜਾ ਹੈ।
ਬਿਲਕੁਲ ਜੀ, ਬਿਲਕੁਲ ਵੀਰ ਜੀ, ਹੋਰ ਲੈਣ ਚੱਲੇ ਆ ਜੀ, ਇੱਕ ਗੇੜਾ ਹੋਰ ਹਜੇ।
ਬਹੁਤ ਟਰੈਲੀਆਂ ਜੀ, ਬਹੁਤ ਟਰੈਲੀਆਂ।
ਟਾਈਮ ਰਾਤ ਦੇ ਸਾਢੇ ਨੌ ਹੋ ਚੁੱਕੇ ਨੇ ਔਰ ਕਿਸਾਨ ਲਗਾਤਾਰ ਸਵੇਰ ਦੀਆਂ ਤਿਆਰੀਆਂ ਦੇ ਵਿੱਚ ਜੁਟੇ ਹੋਏ ਨੇ। ਤਾਂ ਲਗਾਤਾਰ ਟਰਾਲੀਆਂ ਜਿਹੜੀਆਂ ਨੇ ਉਹ ਗੱਟੇ ਦੀਆਂ ਇੱਥੇ ਪਹੁੰਚਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਔਰ ਦੂਸਰੇ ਪਾਸੇ border ਦੇ ਉੱਤੇ ਪਹਿਲਾਂ ਹੀ ਕਿਸਾਨਾਂ ਨੇ ਆਪਣੇ ਟਰੈਕਟਰ ਲਾ ਦਿੱਤੇ ਨੇ। ਕਹਿੰਦੇ ਕੱਲ ਦਿੱਲੀ ਵੱਲ ਨੂੰ ਕੂਚ ਕਰਨਾ ਹੈ, ਆਗੂਆਂ ਦੀ ਜੋ ਕਾਲ ਹੋਊਗੀ ਉਸ ਦੇ ਹਿਸਾਬ ਨਾਲ ਦਿੱਲੀ ਵੱਲ ਨੂੰ ਕੂਚ ਕੀਤਾ ਜਾਊਗਾ। ਔਰ ਦੂਸਰੇ ਪਾਸੇ ਤੁਸੀਂ ਵੇਖੋਗੇ ਕਿ ਪੋਕਲੇਨ ਵੀ ਆ ਚੁੱਕੀ ਹੈ, ਜੇਸੀਬੀ ਵੀ ਪਹੁੰਚ ਚੁੱਕੀ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਵੀ ਇੱਥੇ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਸ਼ੰਭੂ ਬਾਰਡਰ ਦੀਆਂ ਦਿਖਾ ਰਹੇ ਹਾਂ। ਸ਼ੰਭੂ ਬਾਰਡਰ ਦੇ ਉੱਤੇ ਤਸਵੀਰਾਂ ਦੇ ਵਿੱਚ ਤੁਸੀਂ ਵੇਖੋਗੇ ਕਿ ਗੱਟੇ ਜਿਹੜੇ ਨੇ ਉਹ ਪਹਿਲਾਂ ਮਿੱਟੀ ਦੇ ਪਹੁੰਚੇ ਸੀ, ਹੁਣ ਦੁਬਾਰਾ ਫੇਰ ਮਿੱਟੀ ਦੇ ਗੱਟੇ ਲੈ ਕੇ ਜੋ ਕਿਸਾਨ ਨੇ ਉਹ ਪਹੁੰਚ ਚੁੱਕੇ ਨੇ। ਤਾਂ ਤਸਵੀਰ ਦੇਖੋ ਤੁਸੀਂ ਇਸ ਵੇਲੇ ਦੀ ਸ਼ੰਭੂ ਬਾਰਡਰ ਦੀ ਹੈ। ਤਾਂ ਇਹ ਨੌਜਵਾਨ ਜਿਹੜੇ ਨੇ ਉਹ ਲਗਾਤਾਰ ਸ਼ਾਮ ਤੋਂ ਹੀ ਡਟੇ ਹੋਏ ਨੇ, ਸ਼ਾਮ ਤੋਂ ਹੀ ਇਹਨਾਂ ਦੇ ਵੱਲੋਂ ਜਿਹੜਾ ਹੈ ਉਹ ਕੰਮ ਕੀਤਾ ਜਾ ਰਿਹਾ ਹੈ। ਤਾਂ ਗੱਲਬਾਤ ਕਰਦੇ ਹਾਂ ਬਾਈ ਉਹਨਾਂ ਦੇ ਨਾਲ। ਪਹਿਲਾਂ ਪੋਕਲੇਨ, ਗੱਟੇ, ਰਾਤ ਤੱਕ ਤਿਆਰੀਆਂ ਚੱਲਣੀਆਂ ਨੇ?
ਹਾਂਜੀ, ਸਾਰੀ ਰਾਤ ਤਿਆਰੀਆਂ ਚੱਲਣਗੀਆਂ, ਸਾਰੀ ਰਾਤ ਕੋਈ ਨਹੀਂ ਸੌਂਦਾ ਅੱਜ, ਕਿਉਂਕਿ ਕੱਲ ਨੂੰ ਦਿੱਲੀ ਜਾਣਾ।
ਚਾਅ ਚੜਿਆ ਹੋਇਆ?
ਹਾਂ, ਚਾਅ ਜਿੱਦਾਂ ਵਿਆਹ ਦਾ ਚਾਅ ਹੁੰਦਾ, ਉਦਾਂ ਇਹਦਾ ਵੀ ਚਾਅ ਹੈ ਆਪਾਂ ਨੂੰ ਬੈਰੀਕੇਡ।
ਦੂਜੇ ਪਾਸੇ border ਦੇ ਜਿਹੜੇ ਖੜੇ ਨੇ police ਮੁਲਾਜ਼ਮ, ਉਹ ਵੀ ਹਰਕਤ ਦੇ ਵਿੱਚ ਆ ਜਾਂਦੇ ਨੇ। ਉਹ ਤੁਹਾਨੂੰ ਦੇਖਦੇ ਨੇ ਇੱਥੇ ਟਰਾਲੀਆਂ ਦੀ ਆਵਾਜ਼ਾਂ ਸੁਣਦੇ ਨੇ, ਤੁਸੀਂ ਟਰਾਲੀਆਂ ਸਟਾਰਟ ਕਰ ਲੈਂਦੇ ਹੋ, ਉਧਰ ਉਹ ਵੀ ਹਰਕਤ ਦੇ ਵਿੱਚ ਆ ਜਾਂਦੇ ਨੇ।
ਹਾਂ, ਉਹ ਤਾਂ ਡਰ ਜਾਂਦੇ ਨੇ, ਐਡੇ ਐਡੇ ਮੂੰਹ ਹੋ ਜਾਂਦੇ ਨੇ ਉਹਨਾਂ ਦੇ, ਜਦੇ ਗੋਲੇ ਸਿੱਟਣ ਲੱਗ ਜਾਂਦੇ ਨੇ ਵੀ ਗੋਲੇ ਸਿੱਟਣਗੇ ਚਲੇ ਜਾਣਗੇ। ਪਰ ਇੱਥੇ ਨਹੀਂ ਦਬਦੇ ਜੱਟ, ਗੋਲੇ ਸਿੱਟੀ ਜਾਣ ਦੇ, ਕੋਈ ਚੱਕਰ ਨਹੀਂ।
ਪੋਕਲੇਨਾਂ ਵੀ ਦੋ ਆ ਗਈਆਂ, ਜੇਸੀਬੀ ਵੀ ਤਿਆਰ ਹੈ।
ਦੋ, ਇੱਕ ਜੇਸੀਬੀ, ਦੋ ਪੋਪਲੈਨ। ਇਹ ਵੀ ਤਾਂ ਹੋਰ ਆ ਰਹੀਆਂ। ਇਹ ਵੀ ਤਾਂ ਦੇਖਿਆ ਗਿਆ ਟ੍ਰੇਲਰ ਆ, ਫਿਲਮ ਤੋਂ ਬਾਕੀ ਆ।
ਤਿਆਰੀ ਪੂਰੀ ਰਾਤ ਚੱਲੂ?
ਫੁੱਲ, ਸਾਰੀ ਰਾਤ। ਅੱਜ ਨਹੀਂ ਸੌਂਦਾ ਕੋਈ।
ਤਾਂ ਕਹਿ ਰਹੇ ਨੇ ਕਿ ਤਿਆਰੀ ਪੂਰੀ ਤਰ੍ਹਾਂ ਚੱਲੂਗੀ, ਅੱਜ ਕੋਈ ਸੌਂਦਾ ਨਹੀਂ। ਇੱਧਰ ਦੇਖੋ ਬਾਈ ਹੋਣੀ ਲਗਾਤਾਰ ਗੱਟੇ ਜਿਹੜੇ ਨੇ ਉਹ ਲਿਆ ਲਿਆ ਕੇ ਇਹਨਾਂ ਦੇ ਵੱਲੋਂ ਕੰਮ ਕੀਤਾ ਜਾ ਰਿਹਾ ਹੈ। ਬਾਈ, ਮੈਨੂੰ ਲੱਗਦਾ ਤੁਹਾਡਾ ਇਹ ਤੀਜਾ ਚੌਥਾ ਗੇੜਾ ਹੈ।
ਬਿਲਕੁਲ ਜੀ, ਬਿਲਕੁਲ ਵੀਰ ਜੀ, ਹੋਰ ਲੈਣ ਚੱਲੇ ਆ ਜੀ ਇੱਕ ਗੇੜਾ ਹੋਰ ਹਜੇ।
ਬਹੁਤ ਟਰੈਲੀਆਂ ਜੀ, ਬਹੁਤ ਟਰੈਲੀਆਂ, ਛੇੜੋ ਨਾ, ਤੱਤੇ ਹੋਏ ਵੀ ਪਿੱਛੇ ਨੂੰ ਹੋ ਜਾ।
ਬਹੁਤ ਟਰਾਲੀਆਂ।
ਇਹ ਸੋਣਾ ਨਹੀਂ ਅੱਜ?
ਅੱਜ ਨਹੀਂ ਸੌਣੇ ਜੀ, ਅੱਜ ਉਹਨੂੰ ਵੀ ਨਹੀਂ ਸੌਣ ਦੇਣਾ, ਆਪ ਵੀ ਨਹੀਂ ਸੌਂਦੇ। ਜੇ ਸੋ ਗਏ ਫਿਰ ਰਹਿ ਗਏ ਗਿਆ ਮਰਾ।
ਗੇੜੇ ਬਾਈ ਜੀ ਸਾਰੀ ਰਾਤ ਲੱਗਦੇ ਰਹਿਣੇ ਆ ਜੀ, ਬਹੁਤ ਟਰਾਲੀਆਂ ਨੇ ਅਜੇ ਮਿੱਟੀ ਦੀਆਂ।
ਬਹੁਤ ਟਰੈਲੀਆਂ, ਬਹੁਤ ਟਰੈਲੀਆਂ ਜੀ ਮਾਪਾ।
ਪੂਰੀ ਰਾਤ ਕਹਿੰਦੇ ਗੇੜੇ ਲਾਉਣੇ ਨੇ, ਪੂਰੀ ਰਾਤ ਕੰਮ ਚੱਲੂਗਾ।
उनकी ਹਿੱਕ ਬਾਪਲੂ ਬਣਾ ਦੇਂਗੇ, ਰਾਤੋਂ ਰਾਤ उनकी ਹਿੱਕ ਬਾਪਲੂ ਬਣਾ ਦੇਂਗੇ ਜੀ।
ਹਾਂ, ਬਾਈ ਹੋਣੀ ਕਹਿੰਦੇ ਕਿ ਪੂਰੀ ਰਾਤ ਕੰਮ ਚੱਲੂਗਾ। ਬਾਈ, ਕਿੱਥੋਂ ਆਏ ਹੋ ਤੁਸੀਂ? ਕਿੱਥੋਂ ਆਏ ਹੋ ਜੀ?
ਅਸੀਂ ਬਨੂੜ ਤੋਂ, ਬਨੂੜ ਤੋਂ ਆਏ ਆ ਵੀਰ, ਬਨੂੜ।
ਕਹਿਣਾ ਅੱਜ ਤੁਸੀਂ ਇੱਥੇ ਪਹੁੰਚੇ ਹੋ, ਮਾਹੌਲ ਜਿਹੋ ਜਿਹਾ ਦੇਖ ਰਹੇ ਹੋ, ਕੀ ਨਜ਼ਰ ਆ ਰਿਹਾ ਹੈ?
ਨਜ਼ਰ ਤਾਂ ਇਹੀ ਵੀ ਸਵੇਰੇ ਦਿੱਲੀ ਪਹੁੰਚਾਂਗੇ ਵੀਰ। ਕਿਸੇ ਵੀ ਕੁਝ ਵੀ ਕਰਨਾ ਪੈ ਜਾਏ, ਜਿਹੜੇ ਬੈਰੀ ਬੂਰੀ ਗੇਟ ਹੈ ਸਭ ਤੁਹਾਨੂੰ ਸਵੇਰੇ ਘੱਗਰ 'ਚ ਮਿਲਨੇ ਆ। ਸਵੇਰੇ ਦਿੱਲੀ ਕੂਚ ਹੋ ਜਾਣੀ।
ਉਧਰੋਂ ਵੀ ਫੁੱਲ ਹੈ।
ਫੁੱਲ, ਸਾਡੀ ਫੁੱਲ ਹੈ ਵੀਰ, ਹੁਣ ਨਹੀਂ ਛੱਡਣਾ ਕਿਸੇ ਨੂੰ ਵੀ। ਹਾਂ, ਸਾਡੀ ਫੁੱਲ ਤਿਆਰੀ ਹੈ, ਇਸ ਵਾਰ ਤਾਂ ਹੋਰ ਵੀ ਜ਼ਿਆਦਾ ਵਧੀਆ ਤਿਆਰੀ ਕਰਕੇ ਆਏ ਆ। ਹਾਂ, ਸਵੇਰੇ ਦਿੱਲੀ ਪਹੁੰਚੇ ਮਿਲਾਂਗੇ ਤੁਹਾਨੂੰ।
ਕਹਿੰਦੇ ਸਵੇਰੇ ਦਿੱਲੀ ਪਹੁੰਚੇ ਮਿਲਾਂਗੇ। ਤਾਂ ਇੱਧਰਲੇ ਦੂਜੇ ਪਾਸੇ ਨਵਦੀਪ ਹੋਣੀ ਲਗਾਤਾਰ ਗੱਟੇ ਲੈ ਕੇ, ਲਗਾਤਾਰ ਜੋ ਹੈ ਉਹਨਾਂ ਦੇ ਵੱਲੋਂ ਟਰਾਲੀਆਂ ਇੱਥੇ ਲਿਆ ਕੇ ਰੱਖੀਆਂ ਜਾ ਰਹੀਆਂ ਨੇ। ਗੱਲਬਾਤ ਨਵਦੀਪ ਉਹਨਾਂ ਦੇ ਨਾਲ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਨਵਦੀਪ ਇਸ ਵੇਲੇ ਕੀ ਕਹਿ ਰਿਹਾ ਹੈ? ਤਾਂ
मरने के लिए निकले हुए हैं, अगर हमारे हक नहीं देंगे ना तो हम मरने के लिए भी तैयार हैं। हम इनसे डरने वाले नहीं हैं। हम इनको सत श्री अकाल। हम इनको कहना चाहते हैं, देश के प्रधानमंत्री को भी कहना चाहते हैं, बैरिकेड लगाने से या हमारे तोड़ने से मसलों का हल नहीं होगा। आज रात को भी अगर मोदी जी चाहें ना, बिना इस मसले का हल हो सकता है। अगर वो मन की बात करें, पहले भी तो करते रहते हैं मन की बात, किसानों से करें आज मन की बात की मैं आपके स्पेशल सत्र बुला के संसद का आपके मसलों का हल करूंगा। बट ये अगर इनके दिल के अंदर है किसानों का भला करना है तो हम तो चाहते हैं, हम कोई तकरार नहीं चाहते। अगर नहीं ये हमारे मसलों का हल करेंगे, हमें पता है दिल्ली से हक मिलते हैं, तो दिल्ली हम शांतिपूर्ण तरीके से कल जाएंगे जी ग्यारह बजे। ठीक है जी, सत श्री अकाल।
ਨਵਦੀਪ ਲਗਾਤਾਰ ਲੱਗਿਆ। ਨਵਦੀਪ, ਕੀ ਤਿਆਰੀ ਕੀ ਹੈ ਨੌਜਵਾਨਾਂ ਨੂੰ, ਕੀ ਕਹਿ ਰਹੇ ਹੋ ਤੁਸੀਂ, ਜਾਬਤੇ 'ਚ ਕਿਵੇਂ ਰੱਖਣਾ ਨੌਜਵਾਨਾਂ ਨੂੰ?
ਸ਼ਾਂਤੀਪੂਰਨ ਤਰੀਕੇ ਨਾਲ ਜਾਣਾ ਜੀ, ਸਾਡੇ ਲੀਡਰਾਂ ਨੇ ਇਹੀ ਗੱਲ ਕਹੀ ਹੈ ਵੀ ਸ਼ਾਂਤੀਪੂਰਨ ਤਰੀਕੇ ਨਾਲ ਜਾਣਾ। ਪੋਕਲੈਨਾਂ ਆ ਗਈਆਂ ਨੇ, ਜੇਸੀਬੀ ਆ ਗਈਆਂ ਨੇ, ਠੀਕ ਹੈ, ਤੇ ਆ ਬਾਕੀ ਮਿੱਟੀ ਦੇ ਗੱਟੇ ਗੁੱਟੇ ਦੀ ਤਿਆਰੀਆਂ ਜਿਹੜੀਆਂ ਜੀ ਸਾਡੇ ਲੀਡਰਾਂ ਨੇ ਕਿਹਾ ਸੀ ਐਵੇਂ ਐਵੇਂ ਕਰਨੀ, ਉਹ ਕਰੇ ਹੋਈਆਂ। ਸ਼ਾਂਤੀ ਨਾਲ ਸਾਈਡ 'ਚ ਕਰ ਦਾਂਗੇ ਜੀ ਸਵੇਰੇ, ਸ਼ਾਂਤੀਪੂਰਨ ਤਰੀਕੇ ਨਾਲ ਅੱਗੇ ਜਾਣਾ ਦਿੱਲੀ ਨੂੰ।
ਤੁਸੀਂ ਕਹਿ ਰਹੇ ਹੋ ਸ਼ਾਂਤੀ ਨਾਲ, ਉਧਰ ਤਾਂ ਤਿਆਰੀਆਂ ਉਹਨਾਂ ਨੇ ਵੀ ਪੂਰੀਆਂ ਕੀਤੀਆਂ, ਅਥਰੂ ਗੈਸ ਦੇ ਗੋਲੇ ਦਾਗਣੇ ਉਹਨਾਂ ਨੇ, ਫਿਰ ਰੋਕਣਾ ਤੁਹਾਨੂੰ ਉਹਨਾਂ ਨੇ।
ਪਹਿਲਾਂ ਵੀ ਤਾਂ ਕਰੀਆਂ ਹੋਈਆਂ ਸੀ, ਪਹਿਲਾਂ ਕਿਹੜਾ ਅਸੀਂ ਇਹਨਾਂ ਤੋਂ ਦਬ ਗਏ ਹਨਾ? ਅਸੀਂ ਨਹੀਂ ਦਬਦੇ ਇਹਨਾਂ ਤੋਂ, ਅਸੀਂ ਤਾਂ ਨਿਕਲੇ ਹੋਏ ਆ, ਥਾਪੜੇ ਲੈ ਕੇ ਨਿਕਲੇ ਹੋਏ ਆ, ਅਰਦਾਸਾਂ ਕਰਕੇ ਨਿਕਲੇ ਹੋਏ ਆ। ਬਾਬਾ ਜੀ ਸਾਰੀ ਉਮਰ ਹੋ ਗਈ ਘੁੱਟਦਿਆਂ ਨੂੰ, ਸੱਤਰ ਸਾਲ ਹੋ ਗਏ ਤੁਹਾਨੂੰ ਸਾਡੇ ਹੱਕ ਮਾਰਦਿਆਂ ਨੂੰ। ਅਸੀਂ ਨਹੀਂ ਤੁਹਾਡੀ ਵੋ- ਵੋਟਾਂ ਪਿੱਛੇ ਤੁਹਾਡੇ ਯੂਜ਼ ਨਹੀਂ ਹੋਣਾ ਹੁਣ ਅਸੀਂ, ਹੈ ਨਾ, ਵੀ ਤੁਸੀਂ ਆਓਗੇ ਕਿਸਾਨ ਤੁਹਾਡੇ ਗਲ 'ਚ ਮਾਲਾ ਪਾਊਗਾ। ਬਹੁਤ ਹੋ ਗਿਆ ਹੁਣ, ਕਿਸਾਨ ਆਪਣੇ ਹੱਕ ਲੈਣ ਵਾਸਤੇ ਨਿਕਲਿਆ ਆ, ਦੇਸ਼ ਦੀ ਅਰਥ ਵਿਵਸਥਾ ਨੂੰ ਬਚਾਉਣ ਵਾਸਤੇ ਨਿਕਲਿਆ, ਦੇਸ਼ ਨੂੰ ਬਚਾਉਣ ਵਾਸਤੇ ਨਿਕਲਿਆ ਤੇ ਦੇਸ਼ ਨੂੰ ਬਚਾ ਕੇ ਰਹਾਂਗੇ। ਤੇ ਇਸ ਜੰਗ ਨੂੰ, ਇਸ ਮੋਰਚੇ ਨੂੰ ਸਾਰੇ ਰਲ ਮਿਲ ਕੇ ਹਰਿਆਣੇ, ਪੰਜਾਬ ਵਾਲੇ, ਯੂਪੀ ਵਾਲੇ, ਸਾਰੇ ਦੇਸ਼ ਦੇ ਕਿਸਾਨ, ਦੋ ਸੌ ਜਥੇਬੰਦੀਆਂ ਨੇ ਸਾਡੇ ਨਾਲ, ਠੀਕ ਹੈ, ਤੇ ਸਾਰੇ ਰਲ ਮਿਲ ਕੇ ਫਤਿਹ ਕਰਾਂਗੇ। ਸਾਡੇ ਲੀਡਰ ਸਾਡੇ ਕੱਲ ਨੂੰ ਅੱਗੇ ਚੱਲਣਗੇ, ਠੀਕ ਹੈ, ਉਹਦੇ ਬਾਅਦ ਸਾਰੇ ਅ, ਪਿੱਛੇ ਆਪਣੇ ਜਿਹੜੇ ਕਿਸਾਨ ਸਾਥੀ ਨੇ ਉਹ ਚੱਲਣਗੇ ਤੇ ਜਾਬਤੇ ਚੱਲਣਗੇ। ਕਰ ਲਏ ਸਰਕਾਰਾਂ ਜਿਹੜੀਆਂ ਗੋਲੀਆਂ ਚਲਾਣੀਆਂ ਨੇ, ਅਸੀਂ ਆ ਰਹੇ ਹਾਂ ਕੱਲ ਨੂੰ ਤੇ ਜਿੰਨੀ ਤਿਆਰੀ ਕਰਨੀ ਹੈ ਖੱਟਰ ਨੂੰ ਕਰ ਲੈ ਕੱਲ ਨੂੰ।
ਹਾਈ ਕੋਰਟ ਨੇ ਆਬਜ਼ਰਵੇਸ਼ਨ ਦਿੱਤੀ ਹੈ, ਹਾਈ ਕੋਰਟ ਕਹਿੰਦੀ ਕਿ ਕਿਸਾਨ ਬੱਸਾਂ ਦੇ ਉੱਤੇ ਜਾ ਸਕਦਾ ਹੈ ਪਰ ਟਰੈਕਟਰ ਟਰਾਲੀਆਂ ਨਾ ਲੈ ਕੇ ਜਾ।
ਹਾਂ, ਪਹਿਲਾਂ ਇਹਨਾਂ ਦੇ ਹੀ ਨੇ, ਹਾਈ ਕੋਰਟ ਵੀ ਇਹਨਾਂ ਦੇ ਨੇ, ਸੁਪਰੀਮ ਕੋਰਟ ਵੀ, ਜਿਵੇਂ ਇਹਨਾਂ ਦਾ ਜੀ ਕਰਦਾ ਉਵੇਂ ਬਿਆਨ ਦਵਾ ਦਿੰਦੇ ਨਾ। ਲੋਕਤੰਤਰ ਦਾ ਨਾਸ ਕਰਿਆ ਹੋਇਆ। ਜੇ ਐਡਾ ਹਾਈ ਕੋਰਟ ਨੂੰ ਹੁੰਦਾ ਕਦੇ ਆ ਲੋਕਤੰਤਰ, ਹਾਈ ਕੋਰਟ ਕਹਿੰਦਾ ਨਾ ਫਿਰ ਉਹਨਾਂ ਨੂੰ, ਮੋਦੀ ਉਹਨਾਂ ਨੂੰ ਵੀ ਆ ਤੂੰ ਕੀ ਕਰਿਆ ਹੋਇਆ ਜੀ, ਖੱਟਰ ਨੂੰ ਕਹਿੰਦਾ ਕੀ ਕਰਿਆ ਹੋਇਆ ਤੁਸੀਂ, ਇਹ ਲੋਕ ਲੋਕਤੰਤਰ ਹੈ ਕੋਈ, ਹੈ ਨਾ। ਹਾਈ ਕੋਰਟ ਨੂੰ ਉਹਨਾਂ ਨੂੰ ਕਹਿਣਾ ਚਾਹੀਦਾ ਸਰਕਾਰਾਂ ਨੂੰ, ਅਸੀਂ ਅੰਮ੍ਰਿਤਸਰ ਤੋਂ ਚੱਲੇ ਆ, ਅੰਬਾਲੇ ਤੱਕ ਪਹੁੰਚ ਗਏ, ਇੱਕ ਵੀ ਰੋਡ ਜਾਮ ਨਹੀਂ ਕਰਿਆ, ਇੱਕ ਪਾਸੇ ਨੂੰ ਆਏ ਆ ਸਾਰੇ ਦੇ ਸਾਰੇ, ਦਿਖਦਾ ਨਹੀਂ ਹਾਈ ਕੋਰਟ ਨੂੰ, ਠੀਕ ਹੈ ਨਾ। ਅੱਖਾਂ ਫੁੱਟਦੀਆਂ ਨੇ ਹਾਈ ਕੋਰਟ ਦੀਆਂ ਵੀ ਦਿਖਦੇ ਨੇ ਕਿਵੇਂ ਪਿਆਰ ਨਾਲ ਆਈ ਜਾਂਦੇ ਨੇ। ਸਾਨੂੰ ਕਹਿੰਦੇ ਨੇ ਅੱਗੇ ਵੀ ਹਾਈ ਕੋਰਟ, ਅੱਗੇ ਉਹਨਾਂ ਨੂੰ ਕਹੇ ਖੱਟਰ ਨੂੰ ਬੈਰੀਕੇਡ ਸਾਈਡ 'ਚ ਕਰ, ਨਹੀਂ ਸਾਡੇ ਵਾਸਤੇ ਕੋਈ ਹਾਈ ਕੋਰਟ ਨਹੀਂ ਹੈ ਕਿ ਜੇ ਹਾਈ ਕੋਰਟ ਸੁਪਰੀਮ ਕੋਰਟ ਸਾਡੇ ਹੱਕ ਦੀ ਗੱਲ ਕਰੂਗਾ ਤਾਂ ਸਾਡੇ ਵਾਸਤੇ ਹਾਈ ਕੋਰਟ ਸੁਪਰੀਮ ਕੋਰਟ ਨੇ।
ਜੇ ਕੱਲ ਸਵੇਰੇ ਗਿਆਰਾਂ ਵਜੇ ਤੋਂ ਪਹਿਲਾਂ ਕੋਈ ਕਾਲ ਦੀ ਗੱਲ ਆ ਜਾਂਦੀ ਹੈ, ਕੋਈ ਮੀਟਿੰਗ ਦੀ ਗੱਲ ਆ ਜਾਂਦੀ ਹੈ, ਤਾਂ ਫਿਰ ਕੀ ਪ੍ਰੋਗਰਾਮ?
ਬਾਬਾ ਜੀ, ਅਸੀਂ ਜਾਬਤੇ 'ਚ ਰਹਿਣ ਵਾਲੇ ਆ, ਸਾਰੇ ਮੁੰਡੇ ਜਾਬਤੇ 'ਚ ਰਹਿਣ, ਸਾਰੀ ਸੰਗਤ ਜਾਬਤੇ 'ਚ ਰਹਿਣ ਵਾਲੀ ਹੈ, ਹਨਾ। ਜਦੋਂ ਵੀ ਅਸੀਂ ਪਹਿਲਾਂ ਵੀ ਗੱਲਬਾਤ ਦਾ ਰਾਹ ਬੰਦ ਨਹੀਂ ਕਰਿਆ ਸੀ, ਪਰ ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਨੂੰ ਵੀ ਢਾਈ ਸਾਲ ਹੋ ਗਏ ਸਾਨੂੰ ਵੀ ਅਸੀਂ ਕੋਈ ਲੜਾਈ ਉਹ ਤਿੰਨ ਦਿਨਾਂ 'ਚ ਥੋੜੀ ਵਿੱਢਦੀ ਸੀਗੀ, ਤਿੰਨ ਸਾਲ ਲੱਗੇ ਸਾਨੂੰ, ਢਾਈ ਸਾਲ ਹੋ ਗਏ ਤੁਹਾਡੇ ਕਦੇ ਐਮਐਲਏ ਕੋਲ ਜਾਂਦੇ ਆ, ਕਦੇ ਐਮਪੀ ਕੋਲ ਜਾਂਦੇ ਆ, ਕਦੇ ਡੀਸੀ ਕੋਲ ਜਾਂਦੇ ਆ ਗਿਆਪਨ ਲੈ ਕੇ ਵੀ ਸਾਡੇ ਮਸਲਿਆਂ ਦਾ ਹੱਲ ਕਰ ਦਿਓ, ਸਾਡੇ ਲਖੀਮਪੁਰ ਦਾ ਇਨਸਾਫ ਦੇ ਦਿਓ, ਸਾਨੂੰ ਐਮਐਸਪੀ ਦੇ ਦਿਓ। ਉਦੋਂ ਨਹੀਂ ਤੁਹਾਡੇ ਤੁਹਾਡੇ ਤੋਂ ਕਮੇਟੀਆਂ ਬਣੀ, ਅੱਜ ਤੁਹਾਨੂੰ ਮੀਟਿੰਗ ਯਾਦ ਆ ਗਈ। ਅਸੀਂ ਤਾਂ ਫਿਰ ਵੀ ਕਹਿੰਦੇ ਵੀ ਹੱਲ ਮੀਟਿੰਗ 'ਚ ਹੋਣਾ, ਇੰਨੇ ਕੁ ਸਾਨੂੰ ਅਕਲ ਹੈਗੀ ਹੈ ਵੀ ਬੈਰੀਕੇਡ ਤੋੜਨ ਨਾਲ ਜਾਂ ਬੈਰੀਕੇਡ ਲਾਉਣ ਨਾਲ ਹੱਲ ਨਹੀਂ ਹੋਇਆ ਕਰਦੇ, ਪਰ ਅਸੀਂ ਲੀਡਰਾਂ ਨਾਲ ਚੱਲਦੇ ਹਾਂ। ਹੁਣ ਲੀਡਰਾਂ ਦੀ ਕੋਲ ਆ, ਉਹਦੇ ਤੇ ਤਾਂ ਫੁੱਲ ਚੜਾਣੇ ਆ, ਸ਼ਾਂਤੀਪੂਰਨ ਤਰੀਕੇ ਨਾਲ ਚੜਾਣੇ ਆ। ਪੋਕਲੈਨਾਂ ਆ ਗਈਆਂ, ਠੀਕ ਹੈ ਨਾ, ਸ਼ਾਂਤੀ ਦਾ ਪ੍ਰਤੀਕ ਨੇ ਸਾਡੀਆਂ, ਟਰੈਕਟਰ ਸਾਡੇ ਸ਼ਾਂਤੀ ਦੇ ਪ੍ਰਤੀਕ ਨੇ। ਤੇ ਕੱਲ ਨੂੰ ਜਾਹੋ ਜਲਾਲ ਦਿਖਾਵਾਂਗੇ ਇਹਨੂੰ। ਖੱਟਰ ਨੂੰ ਕਹਿਣਾ ਚਾਹੁੰਦੇ ਤੇਰੀ ਛਾਤੀ ਤੇ ਚੜ੍ਹ ਕੇ ਜਾਵਾਂਗੇ ਕੱਲ ਨੂੰ, ਜੇ ਨਾ ਜੇ ਸਾਡੇ ਲੀਡਰਾਂ ਨੇ ਕਹਿਤਾ ਨਾ ਵੀ ਅੱਗੇ ਨੂੰ ਵਧਣਾ ਹੈ।
ਇੱਧਰ ਨਵਦੀਪ ਹੋਣੀ ਜੋ ਨੇ ਉਹ ਤਿਆਰੀ ਕਰਕੇ ਆਏ ਹੋਏ ਨੇ। ਇੱਧਰਲੇ ਪਾਸੇ ਨੌਜਵਾਨ ਤੁਸੀਂ ਵੇਖੋਗੇ।
ਚੱਕ ਦਾਂਗੇ, ਹੁਣ ਚੱਕ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਹੁਣੇ ਬੈਰੀਕੇਡ ਚੱਕ ਦਾਂਗੇ।
ਵੀਰੇ ਆਪਾਂ ਨੇ ਬਿਲਕੁਲ ਕੱਲ ਗਿਆਰਾਂ ਵਜੇ ਦੇਖਿਓ, ਖੱਟਰ ਦੇਖੂ ਕੱਲ।
ਖੱਟੜ ਨੂੰ ਸਵੇਰੇ ਦੇਖੇ ਕੀ ਪਤਾ ਲੱਗ ਜੂ ਗਿਆਰਾਂ ਵਜੇ ਡਰੋਨ ਕਿੱਥੇ ਜਾਂਦੀ ਹੈ। ਸਵੇਰੇ ਹੀ ਤਜਰਬਾ ਦਿਖਾ ਦਾਂਗੇ ਮੇਰਾ ਵੀਰ।
ਤਾਂ ਬਈ ਇਹ ਤਸਵੀਰ ਹੈ, ਰਾਤ ਦੇ ਸਾਢੇ ਨੌ ਹੋ ਚੁੱਕੇ ਨੇ, ਪੌਣੇ ਦਸ ਦਾ ਟਾਈਮ ਜੋ ਹੈ ਉਹ ਇਸ ਵੇਲੇ ਹੋ ਚੁੱਕਿਆ ਔਰ ਨੌਜਵਾਨ ਕਾਫੀ ਜ਼ਿਆਦਾ ਇੱਥੇ ਹੁਣ ਪਹੁੰਚਣਾ ਸ਼ੁਰੂ ਹੋ ਰਹੇ ਨੇ ਔਰ ਇਹੀ ਗੱਲ ਕਹਿ ਰਹੇ ਨੇ ਕਿ ਕੱਲ ਸਵੇਰੇ ਦਿੱਲੀ ਨੂੰ ਕੂਚ ਕਰਨਾ, ਜੋ ਜਥੇਬੰਦੀਆਂ ਕਹਿਣਗੀਆਂ ਉਸੇ ਦੇ ਹਿਸਾਬ ਦੇ ਨਾਲ ਕੱਲ ਦਿੱਲੀ ਨੂੰ ਕੂਚ ਕਰਦੇ ਹੋਏ ਅਸੀਂ ਅੱਗੇ ਵਧਦੇ ਹੋਏ ਨਜ਼ਰ ਆਵਾਂਗੇ। Camera person Jashan Gagandeep Singh, pro Punjab T V.